ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਸਵਾਗਤ ਹੈ ਜੀ ਆਪਣੇ YouTube channel Job Alert by Aman ਤੇ। ਦੋਸਤੋ, ਬਹੁਤ ਹੀ ਵਧੀਆ ਮੌਕਾ ਆ ਚੁੱਕਿਆ ਜੀ। ਜਿਨ੍ਹਾਂ ਕੈਂਡੀਡੇਟਾਂ ਦੀ ਉਮਰ ਲੰਘ ਗਈ ਸੀ, ਉਹਨਾਂ ਲਈ ਜੋ ਗਰੁੱਪ ਡੀ ਦੀਆਂ ਅਸਾਮੀਆਂ ਹਨ, ਉਹਨਾਂ ਲਈ age relaxation ਹੋਰ ਵਧਾ ਦਿੱਤੀ ਗਈ ਹੈ ਜੀ। ਉਹਨਾਂ ਲਈ ਪੈਂਤੀ ਸਾਲ ਤੋਂ ਵਧਾ ਕੇ ਏਜ ਸੈਂਤੀ ਸਾਲ ਕਰ ਦਿੱਤੀ ਗਈ ਹੈ ਜੀ। ਬਹੁਤ ਹੀ ਵਧੀਆ ਮੌਕਾ ਹੈ ਜੀ। ਜਿਨ੍ਹਾਂ ਕੈਂਡੀਡੇਟਾਂ ਦੀ ਉਮਰ ਪੋਸਟਾਂ ਭਰਨ ਵਿੱਚ ਲੰਘ ਰਹੀ ਸੀ, ਉਹਨਾਂ ਨੂੰ ਇਹ ਬਹੁਤ ਰਾਹਤ ਦੀ ਖਬਰ ਮਿਲੀ ਹੈ ਜੀ। ਉਹ ਹੁਣ ਆਪਣੀਆਂ ਪੋਸਟਾਂ ਨੂੰ ਸੈਂਤੀ ਸਾਲ ਦੀ ਉਮਰ ਤੱਕ ਭਰ ਸਕਦੇ ਹਨ ਅਤੇ ਸਰਕਾਰੀ ਪੋਸਟਾਂ age relaxation ਦੋ ਸਾਲ ਹੋਰ ਮਿਲ ਚੁੱਕੀ ਹੈ ਜੀ। ਅੱਜ ਦੀ ਕੈਬਨਿਟ ਵਿੱਚ ਇਸ ਦੀ ਚਰਚਾ ਹੋਈ ਹੈ ਜੀ। ਬਹੁਤ ਵਧੀਆ ਮੌਕਾ ਆਇਆ ਜੀ ਜਿਨ੍ਹਾਂ ਕੈਂਡੀਡੇਟਾਂ ਦੀ ਉਮਰ ਲੰਘ ਰਹੀ ਸੀ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ ਅਤੇ ਨਾਲ ਹੀ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਕੇ ਛੱਡ ਦਿਓ, ਤਾਂ ਜੋ ਆਉਣ ਵਾਲੀਆਂ ਜੋਬ ਰਿਲੇਟਡ ਵੀਡੀਓ, ਕਿਸੇ ਵੀ ਜੋਬ ਸੰਬੰਧੀ ਨੋਟੀਫਿਕੇਸ਼ਨ ਨੂੰ ਤੁਸੀਂ ਸਮਾਂ ਰਹਿੰਦੇ ਪ੍ਰਾਪਤ ਕਰ ਸਕੋ ਅਤੇ ਸਮਾਂ ਰਹਿੰਦੇ ਪੋਸਟ ਨੂੰ ਭਰ ਸਕੋ। ਇਸ ਚੈਨਲ ਤੇ ਅਸੀਂ ਵੀਡੀਓ ਦੀ ਸਹੀ ਅਤੇ ਸਟੀਕ ਜਾਣਕਾਰੀ ਦਿੰਦੇ ਹਾਂ ਜੀ। ਬਾਕੀ ਤੁਸੀਂ ਇਹਨਾਂ ਵੀਡੀਓ ਨੂੰ ਅੱਗੇ ਬੇਰੁਜ਼ਗਾਰ ਮੁੰਡੇ ਕੁੜੀਆਂ ਤੱਕ ਜ਼ਰੂਰ ਸ਼ੇਅਰ ਕਰ ਦਿਆ ਕਰੋ ਜੀ, ਤਾਂ ਜੋ ਉਹ ਸਮੇਂ ਸਿਰ ਜਾਣਕਾਰੀ ਮਿਲ ਸਕੇ ਅਤੇ ਆਪਣੀ ਪੋਸਟ ਨੂੰ ਭਰ ਸਕਣ। ਤਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਤੁਸੀਂ ਕਿੰਨਾ ਅਹਿਮ ਫੈਸਲਾ ਲਿਆ ਗਿਆ ਜੀ ਇਸ ਸੰਬੰਧੀ।
ਭਰਨ ਦੇ ਲਈ ਜਿਹੜਾ ਐਲੀਜੀਬਿਲਟੀ ਕ੍ਰਾਈਟੇਰੀਆ ਸੀਗਾ, ਯਾਨੀ ਕਲਾਸ ਫੋਰਥ ਚਾਰ ਜਿਹੜੀ ਆ, ਉਹਦੀਆਂ ਅਸਾਮੀਆਂ ਭਰਨ ਦੇ ਲਈ ਜਿਹੜੀ ਐਲੀਜੀਬਿਲਟੀ ਸੀ ਏਜ ਦੀ, ਖਾਸ ਕਰਕੇ ਏਜ ਦੀ ਐਲੀਜੀਬਿਲਟੀ ਸੀ, ਉਹ ਸਤਾ- ਅਠਾਰਾਂ ਤੋਂ ਲੈ ਕੇ ਪੈਂਤੀ ਸਾਲ ਤੱਕ ਸੀ, ਪੈਂਤੀ ਸਾਲ ਤੱਕ ਸੀ। ਉਹਨੂੰ ਹੁਣ ਦੋ ਸਾਲ ਲਈ ਵਾਧਾ ਕੀਤਾ ਗਿਆ। ਹੁਣ ਜਿਹੜੀਆਂ ਗਰੁੱਪ ਚਾਰ ਦੀਆਂ ਅਸਾਮੀਆਂ ਨੇ, ਗਰੁੱਪ ਡੀ ਦੀਆਂ ਅਸਾਮੀਆਂ ਨੇਗੀਆਂ, ਉਹਨਾਂ ਦੇ ਵਿੱਚ ਜਿਹੜੀ ਏਜ ਆ, ਉਹਦੇ ਵਿੱਚ ਦੋ ਸਾਲ ਦੀ ਰਿਲੈਕਸੇਸ਼ਨ ਮਿਲੀ ਆ। ਉਹ ਅਠਾਰਾਂ ਤੋਂ ਲੈ ਕੇ ਸੈਂਤੀ ਸਾਲ ਤੱਕ ਜਿਹੜਾ ਵੀ ਕੋਈ ਵਿਅਕਤੀ ਇਹਨਾਂ ਪੋਸਟਾਂ ਲਈ ਐਲੀਜੀਬਲ ਹੋਊਗਾ, ਜਦੋਂ ਵੀ ਐਡਵਰਟਾਈਜ਼ਮੈਂਟ ਹੋਣਗੀਆਂ, ਜਦੋਂ ਵੀ ਨਿਕਲਣਗੀਆਂ, ਉਹ ਆਪਣਾ ਅਪਲਾਈ ਕਰ ਸਕਦਾ। ਸੋ ਦੋ ਸਾਲ ਲਈ ਜਿਹੜਾ ਏਜ ਦਾ ਸਮਾਂ ਗਾ, ਉਹ ਵਧਾਇਆ ਗਿਆ ਗਾ। ਇਹ ਇੱਕ ਇੰਪੋਰਟੈਂਟ ਫੈਸਲਾ ਜਿਹੜਾ ਅੱਜ ਅ, ਪੰਜਾਬ ਕੈਬਨਿਟ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ।
ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ ਜੀ। ਵੀਡੀਓ ਨੂੰ।